ਕਿਸਾਨ ਭਰਾਓ, ਅੱਜ ਅਸੀਂ ਆਏ ਹਾਂ ਚਮਕੌਰ ਸਿੰਘ ਦੇ ਖੇਤ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਤੇ ਇੱਕ ਰੁਝਾਨ ਚੱਲ ਰਿਹਾ ਅੱਜ ਕੱਲ੍ਹ dragon ਦਾ। ਇਹਨਾਂ ਨੇ ਕਾਫੀ ਸਾਰਾ ਡਰੈਗਨ ਫਰੂਟ ਲਾਇਆ ਹੋਇਆ ਹੈ ਤੇ ਆਓ ਇਹਨਾਂ ਦੇ ਨਾਲ ਇਹਨਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੇ ਹਰਚਮਕੌਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਡਰੈਗਨ ਫਰੂਟ ਲਾਇਆ ਹੋਇਆ, ਤੁਹਾਡੇ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਇਹ?
ਇਹ ਜੀ ਮੈਨੂੰ ਤਾਂ ਕੋਈ ਇਹਦੇ ਬਾਰੇ ਉਹ ਨਹੀਂ ਸੀਗਾ, ਨੌਲੇਜ ਨਹੀਂ ਸੀਗੀ। ਬੇਟਾ ਆਇਆ ਜੀ ਆਸਟ੍ਰੇਲੀਆ ਤੋਂ, ਉਹ ਕਹਿੰਦਾ ਵੀ ਆਪਾਂ ਐਂ ਕਰਕੇ ਡਰੈਗਨ ਦੀ ਖੇਤੀ ਕਰਨੀ ਆ ਅਤੇ ਇਹ ਬਾਗਬਾਨੀ 'ਚ ਹੀ ਆਉਂਦਾ ਜੀ ਇਹ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਇਹਦੇ ਕਾਰਨ ਉਹਨੇ ਇੱਥੋਂ ਟਰਾਈ ਕਰੀ, ਉਹਨੂੰ ਕਲਮਾਂ ਮਿਲ ਗਈਆਂ।
ਅੱਛਾ ਜੀ।
ਉਹਨੇ ਲਿਆ ਕੇ ਥੋੜ੍ਹਾ ਜਿਹਾ ਟਰਾਇਲ ਲਾਇਆ ਜੀ ਇੱਕ ਵਿੱਘੇ 'ਚ,
ਠੀਕ ਹੈ ਜੀ।
ਅਤੇ ਉਹਦੇ ਕਾਰਨ ਉਹ ਲਾ ਗਿਆ। ਜਿਵੇਂ ਜਿਵੇਂ ਉਹਨਾਂ ਨੇ ਦੱਸਿਆ, ਸਾਨੂੰ ਗਾਈਡ ਕਰਿਆ।
ਕਦੋਂ ਕਦੋਂ ਲਾਇਆ ਤੁਸੀਂ ਪਹਿਲੀ ਪਹਿਲੀ ਵਾਰੀ?
ਇਹ ਦੋ ਹਜ਼ਾਰ ਬਾਈ ਚ ਲਾਇਆ ਜੀ, ਅੱਠਵੇਂ ਅੱਠਵੇਂ ਮਹੀਨੇ 'ਚ।
ਬਾਈ ਦਾ ਲੱਗਿਆ। ਅੱਛਾ, ਤਕਰੀਬਨ ਦੋ ਸਾਲ ਪਹਿਲਾਂ ਦੀ ਗੱਲ ਹੈ, ਡੇਢ ਦੋ ਸਾਲ।
ਹਾਂਜੀ ਹਾਂਜੀ ਹਾਂ, ਡੇਢ ਸਾਲ ਦਾ।
ਅੱਛਾ ਅੱਛਾ।
ਅਤੇ ਇਹ ਚੱਲ ਪਿਆ ਜੀ। ਉਸ ਤੋਂ ਬਾਅਦ ਫਿਰ ਸਾਡਾ ਕੀ ਰੁਝਾਨ ਹੋ ਗਿਆ ਜੀ ਵੀ ਡਰਿਪ ਲਵਾਈਏ।
ਅੱਛਾ।
ਸਾਨੂੰ ਅੰਬੂਜਾ ਵਾਲਿਆਂ ਨੇ ਫਿਰ ਡਰਿਪ ਦੀ ਸਬਸਿਡੀ ਦੇ ਤੀ, ਇਹ ਲਾ ਕੇ ਆਪ ਹੀ ਉਹ ਸਾਰਾ ਕੁਛ, ਅਤੇ ਉਹਦੇ ਰਿਕਾਰਡ ਇਹ ਚੱਲ ਪਿਆ ਜੀ ਬਹੁਤ ਵਧੀਆ।
ਠੀਕ ਹੈ ਜੀ।
ਪਿਛਲੇ ਸਾਲ ਅਸੀਂ ਇਹਦੇ ਤੋਂ ਫਰੂਟ ਵੀ ਲਿਆ ਜੀ।
ਅੱਛਾ, ਮਤਲਬ ਇੱਕ ਸਾਲ ਬਾਅਦ ਫਲ ਦੇਣ ਲੱਗ ਜਾਂਦਾ ਇਹ?
ਹਾਂ ਹਾਂਜੀ ਹਾਂਜੀ।
ਅੱਛਾ।
ਅਤੇ ਉਸ ਤੋਂ ਬਾਅਦ ਹੁਣ ਇਹ ਦੂਸਰੀ ਗਰੋਥ ਹੈ ਜੀ।
ਤੇ ਇਹਦਾ ਫਲ ਮੰਡੀ ਵਿੱਚ ਲਿਜਾਣ ਜੋਗਾ ਸੀ?
ਨਹੀਂ, ਮੰਡੀ ਬਾ ਜਾਣ ਜੋਗਰਾ ਨਹੀਂ, ਆਮ ਦੋਸਤਾਂ ਮਿੱਤਰਾਂ ਨੂੰ ਤਾਂ ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ, ਜਿੰਨੇ ਜਿੰਨਾ ਵੀ ਕੋਈ ਚਾਹੁੰਦਾ ਸੀਗਾ ਉਹਨਾਂ ਨਾਲ ਖਾਣ ਦੇ ਮਤਲਬ ਕਿ ਉਹ ਕਰਿਆ ਜਾ।
ਅੱਛਾ, ਠੀਕ ਹੈ, ਠੀਕ ਹੈ। ਤੁਸੀਂ ਚਲੋ ਘਰੇ ਵਰਤਿਆ, ਇਸ ਵਾਰ ਫਲ ਵੱਧ ਵੱਧ ਲੱਗੇਗਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕਦੋਂ ਆਉਂਦਾ ਜੀ ਫਲ ਇਹਨੂੰ, ਕਿਹੜੇ ਮਹੀਨੇ ਆਉਂਦਾ?
ਇਹਨੂੰ ਜੀ ਸਮਝ ਲਓ ਵੀ ਆ ਮਾਰਚ ਤੋਂ ਗਾਹਾਂ ਜੀ, ਅਪ੍ਰੈਲ ਤੋਂ ਬਾਅਦ ਜਦੋਂ ਵੀ ਬਾਰਿਸ਼ ਪੈ ਗਈ ਜੀ, ਉਦੋਂ ਉਦੋਂ ਬਾਅਦ ਇਹ ਸਟਾਰਟ ਹੋ ਜੂਗਾ ਜੀ।
ਹੁਣ? ਅੱਛਾ, ਹੁਣ ਬਰਸਾਤ ਰੁੱਤ ਦੇ ਵਿੱਚ।
ਬਰਸਾਤ ਰੁੱਤ ਦੇ ਵਿੱਚ ਸਟਾਰਟ ਹੋ ਜੂਗਾ ਜੀ।
ਠੀਕ ਹੈ।
ਅਤੇ ਠੰਡ ਤੋਂ ਪਹਿਲਾਂ ਪਹਿਲਾਂ ਇਹਨੇ ਖਤਮ ਹੋ ਜਾਣਾ ਗਾ। ਠੰਡ 'ਚ ਵੀ ਬਾਹਲਾ ਹੀ ਗਰੋਥ ਨਹੀਂ ਕਰਦਾ, ਫਿਰ ਇਹ ਫਲ ਥੋੜ੍ਹਾ ਹੀ ਰਹਿ ਜਾਂਦਾ।
ਅੱਛਾ, ਠੀਕ ਠੀਕ ਹੈ। ਵੈਸੇ ਵੇਖਣ ਨੂੰ ਤਾਂ ਇਹ ਲੱਗਦਾ ਆਪਣੇ ਜਿਹੜੇ ਆਮ ਪਿੰਡਾਂ ਵਿੱਚ ਥੋਰ ਹੁੰਦੇ ਸੀ, ਉਸੇ ਉਸੇ ਹੀ ਨਸਲ ਹੈ ਇਹ, ਤੇ ਕਿਉਂਕਿ ਥੋਰ ਤਾਂ ਆਮ ਹੀ ਹੋ ਜਾਂਦੇ ਆ।
ਹਾਂਜੀ, ਉਸੇ ਤਰ੍ਹਾਂ ਹੀ ਉਸੇ ਨਸਲ ਦਾ ਹੀ ਹੈ। ਹਾਂਜੀ ਹਾਂਜੀ।
ਤੇ ਕੀ ਇਹਦੀ ਕੋਈ ਸਾਂਭ ਸੰਭਾਲ ਦੇ ਵਿੱਚ ਕੋਈ ਵਿਸ਼ੇਸ਼ ਸਾਂਭ ਸੰਭਾਲ ਭਾਲਦਾ ਜਾਂ ਕਿਹੜੀ ਗੱਲਾਂ ਦਾ ਖਿਆਲ ਰੱਖਣਾ ਪੈਂਦਾ?
ਇਹਦੀ ਇੱਕ ਤਾਂ ਕਟਿੰਗ ਕਰਨੀ ਪੈਂਦੀ ਹੈ ਜੀ।
ਅੱਛਾ।
ਇਹ ਆ ਜਿਵੇਂ ਥੱਲੇ ਤੋਂ ਫੁੱਟਦਾ ਜੀ, ਇਹ ਸਾਰੀਆਂ ਸ਼ਾਖਾਂ ਜਿੱਥੇ ਆ ਕੰਡਾ ਜੀ ਇਹਦਾ, ਇੱਥੋਂ ਇਹਨੇ ਫਲ ਵੀ ਇੱਥੋਂ ਹੀ ਲੈਣਾ ਅਤੇ ਇਹਨੇ ਆਹ ਗਰੋਥ ਵੀ ਇੱਥੋਂ ਹੀ ਕਰਨੀ ਹੈ।
ਅੱਛਾ। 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 ਅੱਛਾ।
ਮਤਲਬ ਕਿ ਸਾਰਾ ਇਹ ਜਿਹੜਾ ਕਟਿੰਗ ਦਾ ਮਸਲਾ ਹੀ ਇਹਦਾ ਸਾਰਾ।
ਅੱਛਾ।
ਕਟਿੰਗ ਕਰੋ ਇਹਦੀ ਬਾਹਰ, ਜਿਵੇਂ ਹੁਣ ਤਾਰਾਂ ਤੇ ਲਾਇਆ ਵਾ ਜੀ ਇਹ, ਕਈ ਉਹਦੇ ਤੇ ਲਾਉਂਦੇ ਜੀ, ਪੋਲਾਂ ਤੇ ਲਾਉਂਦੇ ਆ।
ਹਾਂਜੀ ਹਾਂਜੀ। ਅੱਛਾ।
ਇਹ ਅੱਡੋ ਅੱਡੀ ਤਜਰਬੇ ਆ ਜੀ, ਜਿਵੇਂ ਜਿਵੇਂ ਸਾਨੂੰ ਇਹ ਤਜਰਬਾ ਚੰਗਾ ਲੱਗਿਆ।
ਠੀਕ ਹੈ। ਠੀਕ ਹੈ।
ਅਤੇ ਇਹਦੀ ਕਟਿੰਗ ਹੈਗੀ ਸਾਰੀ।
ਠੀਕ ਹੈ।
ਕਟਿੰਗ ਦੇ ਹਿਸਾਬ ਨਾਲ ਜਿਵੇਂ ਜਿਵੇਂ ਕੋਈ ਇਹ ਕਰਨਾ ਕਿ ਯਾਰ, ਇੱਕ ਇਹਨੂੰ ਥੋੜ੍ਹੀ ਜਿਹੀ ਫੰਗਸ ਪੈਂਦੀ ਹੈ ਜੀ।
ਅੱਛਾ, ਜੜ੍ਹਾਂ ਦੇ ਵਿੱਚ ਜਾਂ ਉੱਪਰ?
ਸਿਆ ਨਹੀਂ ਜੀ, ਬਾਅਦ ਆ ਜਿਵੇਂ ਆਹ ਹੱਡੀ ਆ ਗਈ ਜੀ ਇਹਦੀ, ਆਹ ਹੱਡੀ ਤੋਂ ਬਾਅਦ ਇਹ ਆਹ ਹੱਡੀ ਆ ਗਈ ਜੀ, ਇੱਥੇ ਫੰਗਸ ਪਈ ਵੀ ਸੀ, ਕਟਿੰਗ ਕਰੀ ਹੈ ਜੀ।
ਅੱਛਾ। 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 ਅੱਛਾ।
ਤੇ ਫੰਗੀਸਾਈਡ ਸਪਰੇਹਾਂ ਮਤਲਬ ਕਿ ਹਫ਼ਤੇ ਹਫ਼ਤੇ ਸਿਆਲਾਂ ਤੋਂ ਵਿੱਚ ਵਿੱਚ ਕਰੋ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਬਾਕੀ ਅਹ, ਵੇਖੋ ਤੁਸੀਂ ਕਾਫੀ ਦੂਰੀ ਤੇ ਲਾਇਆ ਹੋਇਆ ਹੈ ਤੇ ਇਹਦੇ ਨਾਲ ਆਪਾਂ ਨੂੰ ਅਹ, ਇਹ ਵੀ ਹੈ ਕਿ ਵੀ ਇਹਦੇ ਵਿੱਚ ਹੋਰ ਵੀ ਫਸਲ ਬੀਜੀ ਜਾ ਸਕਦੀ ਹੈ ਜਾਂ ਇਹਦਾ ਕੀ ਹੈਗਾ ਹੈ ਤੁਸੀਂ?
ਹਾਂਜੀ। ਉਹ ਇਹਦੇ 'ਚ ਜੀ ਜਿਵੇਂ ਉਹ ਲੱਗਿਆ ਵਾ, ਆਪਣੀ ਅੰਜੀਰ ਲੱਗੀ ਵੀ ਆ ਜੀ।
ਅੱਛਾ, ਫਲਦਾਰ ਬੂਟੇ ਲਾਏ ਹੋਏ ਆ।
ਫਲਦਾਰ ਬੂਟੇ ਸਾਰੇ 'ਚ ਕ੍ਰਾਸ ਕਰੇ ਵੇ ਆ ਜੀ ਇਹਦੇ, ਮਤਲਬ ਕਿ ਆਹ ਜਿਵੇਂ ਆਹ ਅਮਰੂਦ ਲੱਗਿਆ ਵਾ ਜੀ, ਉਹ ਕੇਲਾ ਲੱਗਿਆ ਵਾ ਜੀ।
ਅੱਛਾ, ਆ ਆ ਵੇਖੋ, ਹਾਂ, ਅਮਰੂਦ ਦੇ ਵਿੱਚ ਬੜਾ ਸੋਹਣਾ ਫਲ ਆ ਰਿਹਾ। ਅੱਛਾ ਅੱਛਾ,
ਹਰ ਇੱਕ ਮਤਲਬ ਕਿ ਬੂਟੇ ਦਾ ਅੱਡ ਅੱਡ ਉਹ ਆ ਜੀ, ਕਿਉਂਕਿ ਇਹਨੇ ਫਰੂਟ ਹਰ ਇੱਕ ਬੂਟੇ ਨੇ ਇਹਨੇ ਆਪਦੇ ਹਿਸਾਬ ਨਾਲ ਦੇਣਾ ਜੀ, ਉਹ ਬੂਟੇ ਨੇ ਆਪਦੇ ਹਿਸਾਬ ਨਾਲ ਦੇਣਾ।
ਠੀਕ ਹੈ। ਠੀਕ ਹੈ।
ਕੇਲਾ ਹੁਣ ਕੇਲਾ ਵਿੱਚ ਬਣਿਆ ਪਿਆ ਜੀ, ਇੱਕ ਸਾਲ ਕੇਲੇ ਨੂੰ ਹੋਇਆ ਲਾਏ ਨੂੰ।
ਅੱਛਾ ਅੱਛਾ, ਠੀਕ ਠੀਕ ਹੈ। ਅੱਛਾ,
ਤੇ ਉਹਦਾ ਵੀ ਮਾੜਾ ਜਿਹਾ ਟ੍ਰੇਨਿੰਗ ਜ਼ਰੂਰ ਥੋੜ੍ਹੀ ਬਹੁਤੀ ਹਰ ਇੱਕ ਬੰਦੇ ਤੋਂ ਸਿੱਖੋ, ਚਾਹੇ ਚਾਹੇ ਕਿਤਾਬਾਂ ਤੋਂ ਸਿੱਖੋ, ਚਾਹੇ ਟ੍ਰੇਨਿੰਗ ਜ਼ਰੂਰ ਲਓ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਮੈਂ ਗੇਂਦਾ ਲਾਇਆ ਸੀਗਾ ਜੀ,
ਹਾਂਜੀ। ਹੂੰ।
ਇਹਨੂੰ ਇਹ ਗੇਂਦਾ ਮੈਂ ਉੱਥੇ ਲਾਇਆ ਸੀਗਾ ਜੀ ਬਾਗ 'ਚ, ਉਹਦੀ ਮੇਰੇ ਕੋਲੇ ਸੀਡ ਬਚ ਗਿਆ ਕੁਛ, ਮੈਂ ਵੱਟ ਤੇ
ਠੀਕ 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 ਹੈ। ਠੀਕ ਠੀਕ ਹੈ। ਠੀਕ ਹੈ।
ਇਹ ਹੁਣ ਗੇਂਦਾ ਗਾਹਾਂ ਲਾਉਣਾ ਜੀ ਪੱਟ ਕੇ ਸਾਰਿਆਂ 'ਚ, ਇਹਦੀ ਪ੍ਰੋਫਿਟ ਅੱਡ ਹੋਊਗਾ ਜੀ।
ਅੱਛਾ, ਠੀਕ ਹੈ। ਅੱਛਾ, ਇਹ ਤੁਸੀਂ ਫਿਰ ਜਿਹੜੇ ਗੇਂਦਾ ਜਿਹੜਾ ਆਪਣੇ ਡੈਕੋਰੇਸ਼ਨ ਵਾਸਤੇ ਵਰਤਦੇ ਆ, ਉਹ ਫਿਰ ਵਿਕ ਜਾਂਦਾ?
ਉਹ ਗੇਂਦਾ ਜੀ ਇਹ।
ਠੀਕ ਹੈ, ਠੀਕ ਹੈ, ਵਿਕ ਜਾਂਦਾ ਹੈ।
ਹਾਂ,
ਤੇ ਨਹੀਂ ਨਹੀਂ, ਅ, ਬਹੁਤ ਹੀ ਵਧੀਆ ਗੱਲ ਹੈ। ਹੋਰ?
ਆਹ ਪਿਛਲੇ ਸਾਲ ਦਾ ਲੱਗਿਆ ਵਾ ਜੀ, ਇਹਨੂੰ ਇੱਕ ਸਾਲ ਹੋਇਆ ਨਹੀਂ ਹਲੇ।
ਅੱਛਾ ਅੱਛਾ, ਤੇ ਅ, ਭਵਿੱਖ ਦੇ ਵਿੱਚ ਕੀ ਤੁਸੀਂ ਅ, ਸੋਚਦੇ ਹੋ ਵੀ ਵਧਾਉਣ ਬਾਰੇ ਜਾਂ ਕਿਸ ਤਰ੍ਹਾਂ ਹੈ ਤੁਹਾਡਾ?
ਸਾਡੇ ਕੋਲੇ ਐਤਕੀ ਜੀ ਇਹ ਡੇਢ ਦੋ ਕਿੱਲੇ ਡਰੈਗਨ ਤੇ ਰਲਮਾ ਫਰੂਟ ਸਾਰਾ ਹੋ ਜੂਗਾ ਜੀ।
ਅੱਛਾ ਅੱਛਾ ਅੱਛਾ। ਤੇ ਇਹਦੀ ਤੁਸੀਂ, ਮੈਂ ਵੇਖ ਰਿਹਾ ਸੀ ਪਿੱਛੇ ਇੱਧਰ, ਤੁਸੀਂ ਉਹ ਅ, ਇਹਦਾ ਪੌਦੇ ਅੱਗੇ ਵੀ ਆਪ ਹੀ ਤਿਆਰ ਕੀਤੇ ਹੋਏ ਆ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ, ਉਹ ਨਰਸਰੀ ਇਹ ਤੋਂ ਤਿਆਰ ਹੋ ਜਾਂਦੀ ਹੈ ਜੀ। ਇੱਕ ਸਾਲ ਦਾ ਪੌਦਾ ਹੋ ਗਿਆ ਜੀ ਜਿਹੜਾ, ਉਹਦਾ ਮਤਲਬ ਕਿ ਵੀ ਤੁਸੀਂ ਕਟਿੰਗ ਕਰੋ ਇਸ ਹਿਸਾਬ ਨਾਲ ਜੀ, ਉਹਦੀ ਕਟਿੰਗ ਆਓ ਚਾਹੇ ਤਾਂ ਜੀ
ਅੱਛਾ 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 ਅੱਛਾ। ਕਰ ਲਓ, ਕਰ ਲਓ, ਘਬਰਾਏ
ਇਹਨੂੰ ਕਿੰਨੀ ਕੱਟੀਏ ਜੀ?
ਇਹਨੂੰ ਘੱਟ ਤੋਂ ਘੱਟ ਛੇ ਇੰਚੀ ਅੱਠ ਇੰਚੀ।
ਛੇ ਇੰਚ, ਅੱਠ ਇੰਚ ਕੱਟ ਲਓ ਜੀ।
ਹਾਂ, ਜੇ ਵੱਡੀ ਆ ਜਿਵੇਂ ਆ ਹੁਣ ਡੇਢ ਫੁੱਟ ਦੀ ਹੋ ਗਈ ਆ, ਇਹਨੇ ਇਹਦੇ ਇੱਥੋਂ ਕੱਟ
ਠੀਕ ਹੈ ਜੀ। ਹਾਂਜੀ ਹਾਂਜੀ।
ਲੈ ਲਾ, ਸਾਰੇ ਬੰਦੇ ਲੈ ਲਾ ਮੁੜ।
ਕੇ ਦੋ ਇਹਦੀਆਂ ਬਣਾ ਲਓ ਤੇ ਇਹਦਾ ਪਾਸਾ ਰੱਖੋ ਵੀ ਸਿੱਧਾ ਕਿਹੜਾ ਹੈਗਾ, ਇਧਰੋਂ ਬਣ ਜੂਗੀ।
ਠੀਕ ਹੈ ਜੀ।
ਇੱਕ ਕਲਮ ਟਾਈਪ ਬਣਾਉਣੀ ਹੈ ਜੀ, ਕਲਮ ਨਹੀਂ ਆਪਾਂ ਕੱਟਦੇ,
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਅੱਛਾ, ਥੱਲੋਂ ਤਿੱਖੀ ਕਰਕੇ ਥੋੜੀ ਜਿਹੀ।
ਇਸ ਤਰ੍ਹਾਂ ਜੀ, ਇਸ ਤਰ੍ਹਾਂ, ਇਸ
ਥੋੜੀ ਤਿੱਖੀ ਕਰਕੇ। ਹਾਂਜੀ
ਅੱਛਾ, ਠੀਕ
ਟਾਈਪ ਜੀ, ਵੀ ਸ਼ੇਪ ਜਿਵੇਂ
ਹਾਂਜੀ ਹਾਂਜੀ,
ਠੀਕ ਹੈ।
ਹੁੰਦੀ ਹੈ। ਠੀਕ ਹੈ ਜੀ।
ਹਾਂ, ਸ਼ੇਪ ਉਹਦਾ ਕਰਕੇ ਇਸ ਤਰ੍ਹਾਂ ਹੋਣਾ। ਤੇ ਜਿਹੜੀਆਂ ਥੱਲਿਓਂ ਆਹ ਜਿਵੇਂ ਮਤਲਬ ਕਿ ਸਾਰੀਆਂ ਆਹ ਫੋਟ ਹੈ ਜੀ, ਇਹਦੀ ਕੋਈ ਕਲਮ ਨਹੀਂ ਚੱਲਣੀ,
ਹੂੰ।
ਹਾਂਜੀ,
ਅੱਛਾ, ਠੀਕ ਹੈ।
ਕੱਚੀ ਆ ਚੱਲ ਪਊਗੀ, ਉਹਦਾ ਦੋ ਸਾਲ ਫਰੂਟ ਹੀ ਨਹੀਂ ਲੱਗਣਾ ਜੀ।
ਠੀਕ ਹੈ।
ਠੀਕ ਹੈ ਜੀ।
ਤੇ ਤੁਸੀਂ ਆਹ ਵੀ ਕਲਮਾਂ ਮਤਲਬ ਇੱਥੋਂ ਹੀ ਬਣਾਈਆਂ ਹੋਈਆਂ ਹੈ?
ਹਾਂਜੀ ਹਾਂਜੀ, ਇਹ ਆਪ ਬਣਾਈਆਂ ਜੀ ਅਸੀਂ,
ਅੱਛਾ ਅੱਛਾ, ਆਹ ਵੇਖੋ ਤੁਸੀਂ ਜਿਹੜੀ ਹੈਗੀ ਹੈ ਕਾਫੀ।
ਇਹ ਇਕੱਠੀਆਂ ਕੱਟੀਆਂ ਸੀਗੀਆਂ ਜੀ, ਉਹ ਕਲਮਾਂ ਤੇ ਆਹ ਕਲਮਾਂ ਇਹ ਲਾਤੀਆਂ ਜੀ।
ਅੱਛਾ ਅੱਛਾ, ਠੀਕ ਹੈ।
ਇਹ ਜਿਹੜੀਆਂ ਕਲਮਾਂ ਸਾਰੀਆਂ ਫੋਟ ਕਰਾਂਗਾ ਇਹਨਾਂ ਨੂੰ ਕਹਾ ਮੌਸਮ ਜਦੋਂ ਠੀਕ ਆਊਗਾ ਜੀ, ਉਸ ਤੋਂ ਬਾਅਦ ਕਦੋਂ ਮਰਜ਼ੀ ਲਾ
ਠੀਕ ਹੈ, ਠੀਕ ਹੈ।
ਇਹ ਕਲਮ ਜਿਹੜੀ ਕੱਟ ਕੇ ਨਾ ਮਿੱਟੀ ਦੇ ਵਿੱਚ ਕਿੰਨੇ ਇੰਚ ਡੂੰਘੀ ਰੱਖਣੀ ਜੀ ਆਪਾਂ, ਕਿੰਨਾ ਇਹ ਉੱਚੀ ਰੱਖਣੀ?
ਲਵੇ।
ਮੰਨ ਲਓ ਜੀ ਅੱਠ ਇੰਚ ਦੀ ਕਲਮ ਹੈ ਜੀ, ਕਿੰਨੀ ਮਿੱਟੀ ਦੇ ਵਿੱਚ ਦੇਣੀ ਹੈ ਤੇ ਕਿੰਨੀ ਉੱਪਰ ਰੱਖਣੀ ਹੈ ਜੀ?
ਆਹ ਦੇਖੋ, ਆਹ ਟਾਈਪ ਨਾਲ।
ਠੀਕ। ਅੱਛਾ ਜੀ, ਕੱਟ ਕੇ ਇਸ ਤਰ੍ਹਾਂ ਛਿੱਲ ਲੈਣਾ ਜੀ।
ਹਾਂ, ਸਾਰਾ ਟੇਪ ਇੱਥੋਂ ਸਿੱਧਾ ਕਰਕੇ ਇਹਨੇ ਹਾਲੇ ਜੜ ਨਹੀਂ ਬਣਾਈ ਜੀ, ਦੇਖੋ ਤਾਂ ਤੋਂ ਫੁੱਟ ਗਈ ਜਾਂਦਾ।
ਠੀਕ ਹੈ, ਠੀਕ ਹੈ ਜੀ।
ਹੂੰ ਵਿਚਲਾ ਜਿਹੜਾ ਸੈਪ ਆ ਉਹ ਕੰਮ ਕਰੀ ਜਾਂਦਾ।
ਮਤਲਬ ਇੰਚ ਡੇਢ ਇੰਚ ਮਿੱਟੀ ਦੇ ਵਿੱਚ ਰੱਖਣਾ ਹੈ।
ਨਹੀਂ, ਆਹੀ ਚੀਜ਼ ਲਾਉਣੀ ਹੈ ਥੱਲੇ ਜੀ?
ਆਹੀ ਇੰਨੀ ਕੁ ਹੀ ਲਾਉਣੀ ਆ, ਇੱਕ ਇੰਚ।
ਇੰਨੀ ਆਹੀ ਚੀਜ਼ ਲਾਉਣੀ, ਆਹ ਆਹ ਨਹੀਂ ਨੱਪਣਾ ਜੀ?
ਪੱਕੇ ਚ ਲਾਉਣੀ ਆ ਮਤਲਬ ਰੌਣੀ
ਨਾ ਨਾ, ਇੱਕ ਇੰਚ ਹੀ, ਸਿਰਫ
ਇੱਕ ਇੰਚ ਹੀ ਲਾਉਣਾ,
ਕਰਕੇ।
ਇੱਕ ਇੰਚ ਹੀ, ਇੱਕ ਇੰਚ,
ਇੱਕ ਇੰਚ ਹੀ।
ਨਹੀਂ, ਸਿੱਲਾ ਤਾਂ ਰੱਖ- ਰੱਖਣਾ ਪਊ ਥੱਲੇ।
ਸਿਰਫ ਇੱਕ ਇੰਚ।
ਹਿੱਲ ਜੀ।
ਸੈੱਲ ਤਾਂ ਰੱਖਣਾ ਪਊਗਾ ਜੀ।
ਹਾਂ, ਸੈੱਲ। ਹਾਂ, ਸੈੱਲ ਰੱਖਣਾ।
ਉਹ ਅੱਠ ਇੰਚ ਦੀ ਕਲਮ ਆ ਆਪਦੀਆਂ ਸੀ, ਥੋੜੀ ਵੱਡੀ ਹੋ ਗਈ ਬਸ।
ਠੀਕ ਹੈ, ਠੀਕ ਹੈ, ਠੀਕ।
ਠੀਕ ਠੀਕ ਹੈ।
ਇਹ ਕੋਈ ਮੈਟਰ ਨਹੀਂ ਕਰਦੀ, ਇਹ ਬੇਸ਼ੱਕ ਦੀ ਤਿੰਨ ਫੁੱਟ ਦੀ ਲਾ ਦਿਓ।
ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।
ਓਕੇ ਓਕੇ, ਧੰਨਵਾਦ ਜੀ।